VTV Punjabi ਦੇਖ ਰਹੇ ਸਾਰੇ ਹੀ ਦੇਸ਼ ਵਿਦੇਸ਼ ਦੇ ਦਰਸ਼ਕਾਂ ਨੂੰ ਮੇਰੇ ਵੱਲੋਂ, ਜਾਣੀ ਗੁਰਜੀਤ ਸਿੰਘ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਆਦਾਬ ਤੇ ਨਮਸਕਾਰ। ਅੱਜ ਮੈਂ ਤੁਹਾਡੇ ਨਾਲ ਇੱਕ ਵਾਰੀ ਫੇਰ ਨਵੀਆਂ ਗੱਲਾਂ, ਨਵੀਆਂ ਖਬਰਾਂ ਲੈ ਕੇ ਰੂਬਰੂ ਹੋਣ ਲੱਗਿਆ। ਮੇਰਾ ਸਾਥ ਦੇ ਰਹੇ ਨੇ ਹਰ ਵਾਰ ਦੀ ਤਰ੍ਹਾਂ ਪ੍ਰੋਫੈਸਰ ਅਸ਼ੋਕ ਅਚਿਤ ਜੀ। ਗੱਲਬਾਤ ਸ਼ੁਰੂ ਕਰੀਏ, ਉਸ ਤੋਂ ਪਹਿਲਾਂ ਮੈਂ ਪ੍ਰੋਫੈਸਰ ਸਾਹਿਬ ਨੂੰ ਜੀ ਆਇਆਂ ਕਹਿੰਦਾ ਹਾਂ। ਪ੍ਰੋਫੈਸਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਤੇ ਮੇਰੇ ਵੱਲੋਂ ਵੀ VTV Punjabi ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਆਦਾਬ ਤੇ ਨਮਸਕਾਰ।
ਸਮੁੰਦਰੋਂ ਲੰਘਿਆ ਪਾਣੀ ਤੇ ਅੱਖਾਂ ਵਿੱਚੋਂ ਆਏ ਹੰਝੂ ਕਦੇ ਵੀ ਮੁੜਦੇ ਨਾ, ਆਪਣਿਆਂ ਦੇ ਬੋਲੇ ਬੋਲ ਤੇ ਦਿੱਤੇ ਕਸ਼ਟ ਕਦੇ ਵੀ ਭੁੱਲਦੇ ਭੁੱਲਦੇ ਨਾ।
ਬਿਲਕੁਲ ਜੀ, ਤੁਸੀਂ ਸਹੀ ਕਿਹਾ ਬਈ ਜਿਹੜੇ ਇੱਕ ਵਾਰੀ ਪਾਣੀ ਜਿਹੜੇ ਸਮੁੰਦਰਾਂ ਚੋਂ ਲੰਘ ਜਾਂਦੇ ਨੇ ਜਾਂ ਅੱਖਾਂ ਚੋਂ ਹੰਝੂ ਡਿੱਗ ਜਾਂਦੇ ਨੇ, ਉਹ ਮੁੜ ਕੇ ਵਾਪਸ ਨਹੀਂ ਉੱਥੇ ਜਾ ਸਕਦੇ। ਤੇ ਇਹੀ ਹਿਸਾਬ ਹੁੰਦਾ ਵੀ ਜਦੋਂ ਵੀ ਅਸੀਂ ਕੋਈ ਸ਼ਬਦ ਕੋਈ ਮੂੰਹ ਚੋਂ ਕੱਢ ਦਿੰਦੇ ਨੇ, ਉਹ ਦੁਬਾਰਾ ਉੱਚੇ ਨਹੀਂ ਪੈਂਦਾ। ਸੋ ਇਹ ਕਹਿੰਦੇ ਹੁੰਦੇ ਆ ਵੀ ਤੋਲ ਕੇ ਬੋਲਣਾ ਚਾਹੀਦਾ, ਕਿਉਂਕਿ ਜਿਹੜੇ ਬਾਕੀ ਜਿਹੜੇ ਹਥਿਆਰਾਂ ਦੇ ਕਿਸੇ ਵੀ ਚੀਜ਼ ਦੇ ਫੱਟ ਆ, ਉਹ ਇੱਕ ਦਿਨ ਭਰ ਜਾਂਦੇ ਨੇ, ਪਰ ਜਿਹੜਾ ਕਿਸੇ ਨੂੰ ਤੁਸੀਂ ਗੱਲ ਕਹਿ ਦਿੰਦੇ ਨਾ, ਉਹ ਨਹੀਂ ਭਰਦੀ।
ਬਿਲਕੁਲ ਜੀ।
ਤੇ ਇਹ ਕਈ ਵਾਰ ਕੀ ਹੁੰਦਾ ਵੀ ਕਿਸੇ ਗਰੀਬ ਮਸਕੀਨ ਨੂੰ ਅਗਰ ਆਪਾਂ ਜਾਣ ਬੁੱਝ ਕੇ ਜਾਂ ਕੋਈ ਤੰਗ ਕਰਦੇ ਆ ਨਾ, ਉਹਦੇ ਦੁਆਰਾ ਦਿੱਤੀ ਗਈ ਬਦਦੁਆ ਵੀ ਕਈ ਵਾਰੀ ਬਹੁਤ ਮਾੜੀ ਹੁੰਦੀ ਹੈ।
ਬਿਲਕੁਲ ਜੀ।
ਤੇ ਇਸ ਲਈ ਇਹੀ ਕਹਿੰਦੇ ਆ ਵੀ ਆਪਣੇ ਵੱਧ ਤੋਂ ਵੱਧ ਕੋਸ਼ਿਸ਼ ਕਰੋ ਵੀ ਕਿਸੇ ਨਾਲ ਕੋਈ ਗਲਤ ਨਾ ਬੋਲੋ। ਅਗਰ ਕੋਈ ਅਣਜਾਣੇ ਵਿੱਚ ਹੋ ਜਾਏ, ਉਹਦੀ ਤਾਂ ਤੁਹਾਨੂੰ ਕਦੀ ਨਾ ਕਦੀ ਮਾਫੀ ਮਿਲ ਸਕਦੀ ਹੈ, ਪਰ ਅਗਰ ਜਾਣ ਬੁੱਝ ਕੇ ਕਿਸੇ ਨੂੰ ਟੌਂਟ ਕਰਕੇ ਅਸੀਂ ਕਹਿੰਦੇ ਹਾਂ, ਉਹਨੂੰ ਦੁੱਖ ਦਰਦ ਦਿੰਦੇ ਹਾਂ, ਤੇ ਉਹ ਜੇ ਦਿਲ ਵਿੱਚ ਵਸਣੇ ਨੇ ਨਾ, ਉਹ ਦਿਲ ਚੋਂ ਕਦੀ ਨਹੀਂ ਕੱਢਣੇ ਔਖੇ ਆ ਜੀ।
ਬਿਲਕੁਲ ਜੀ। ਤੇ ਅਸੀਂ ਅੱਜ ਦੀ ਗੱਲਬਾਤ ਸ਼ੁਰੂ ਕਰੀਏ। ਜਿਹੜਾ ਸਾਡਾ ਅੱਜ ਦਾ ਐਪੀਸੋਡ ਹੈਗਾ ਆ, ਇਹ ਅਸੀਂ ਸਮਰਪਿਤ ਕਰਦੇ ਹਾਂ ਸ਼ਹੀਦ ਭਾਈ ਊਧਮ ਸਿੰਘ ਜੀ ਨੂੰ, ਤੇ ਜਿਨ੍ਹਾਂ ਨੇ ਆਪਣੀ ਮਾਨਵਤਾ ਦੀ ਖਾਤਰ ਜੋ ਇੱਕ ਜਲਿਆਂਵਾਲੇ ਬਾਗ ਦੇ ਵਿੱਚ ਕਾਂਡ ਹੋਇਆ ਸੀਗਾ, ਤੇ ਉਸ ਵੇਲੇ ਉਹਨਾਂ ਦੀ ਉਮਰ ਛੋਟੀ ਸੀਗੀ, ਤੇ ਬਟ ਉਸ ਦਾ ਦਰਦ ਆਪਣੇ ਸੀਨੇ ਵਿੱਚ ਲੁਕਾਈ ਰੱਖਿਆ, ਤੇ ਕਿਉਂਕਿ ਉਹਨਾਂ ਨੇ ਉਹਨਾਂ ਮਜ਼ਲੂਮਾਂ ਦੀ ਹੱਤਿਆ ਨੂੰ ਆਪ ਦੇਖਿਆ, ਜਿਸ ਦੇ ਵਿੱਚ ਹਿੰਦੂ, ਮੁਸਲਮਾਨ, ਸਿੱਖ, ਈਸਾਈ ਬਹੁਤ ਸਾਰੀਆਂ ਕਮਿਊਨਿਟੀਆਂ ਸੀਗੀਆਂ, ਤੇ ਉਸ ਦਾ ਬਦਲਾ ਉਹਨਾਂ ਨੇ ਆ ਕੇ ਇੰਗਲੈਂਡ ਦੀ ਧਰਤੀ ਤੋਂ ਲਿਆ, ਤੇ ਅੱਜ ਉਹਨਾਂ ਦਾ ਸ਼ਹੀਦੀ ਦਿਹਾੜਾ ਹੈ ਜੀ। ਅਸੀਂ ਉਹਨਾਂ ਨੂੰ ਨਤਮਸਤਕ ਹੁੰਦੇ ਹਾਂ।
ਬਿਲਕੁਲ ਜੀ, ਤੁਸੀਂ ਸਹੀ ਕਿਹਾ ਜੀ। ਦੇਖੋ, ਅਗਰ ਅੱਜ ਕੋਈ ਮੰਨ ਲਓ ਕੰਮ ਹੁੰਦਾ ਆ, ਗੁੱਸਾ ਬੰਦੇ ਨੂੰ ਆਉਂਦਾ ਆ, 5-10 ਮਿੰਟਾਂ 'ਚ ਜਾਂ 15 ਦਿਨਾਂ 'ਚ, ਮਹੀਨੇ 'ਚ, 2 ਮਹੀਨੇ 'ਚ ਜਾਂ ਸਾਲ ਦੀ ਪਲੈਨਿੰਗ ਨਾਲ ਵੀ ਬੰਦਾ ਕਰਦਾ ਨਾ, ਉਹਨੂੰ ਵੀ ਆਪਾਂ ਕਹਾਂ ਵੀ ਬੰਦੇ ਨੇ ਪਲੈਨਿੰਗ ਨਾਲ ਕੀਤਾ। ਪਰ ਉਹ ਤੁਸੀਂ ਇਹ ਦੇਖੋ ਵੀ ਇਹ 1900, ਇਹ ਜਿਹੜੇ ਵਿਸਾਖੀ ਵਾਲੇ ਦਿਨ 13 ਦੀ ਗੱਲ ਹੈ ਨਾ ਜੀ।
ਹਾਂਜੀ।
ਤੇ ਉਸ ਤੋਂ ਬਾਅਦ 1940 ਦੇ ਵਿੱਚ ਜਾ ਕੇ, ਉਦੋਂ ਊਧਮ ਸਿੰਘ ਦੀ ਉਮਰ ਸਿਰਫ 14 ਸਾਲ ਸੀਗੀ। ਤੇ ਉਸ ਤੋਂ ਬਾਅਦ 40 ਤੱਕ ਜਾਣ ਦੇ ਬਾਅਦ ਇੰਨੇ ਸਾਲਾਂ ਦੇ ਵਿੱਚ ਉਹ ਇੰਗਲੈਂਡ ਵੀ ਚਲ ਗਿਆ, ਨਹੀਂ ਤਾਂ ਬੰਦਾ ਭੁੱਲ ਜਾਂਦਾ। ਬਿਲਕੁਲ। ਕੀ ਲੋੜ ਪਈ ਆ, ਇੰਗਲੈਂਡ 'ਚ ਹੋ ਗਏ,
ਉਹਨਾਂ ਨੇ ਆਪਣੀ ਜ਼ਿੰਦਗੀ ਦਾ ਮਕਸਦ ਹੀ ਇਸ ਨੂੰ ਬਣਾ ਕੇ ਰੱਖਿਆ ਸੀ।
ਨਹੀਂ, ਅੱਜ ਦੀ ਡੇਟ ਵਿੱਚ ਕੋਈ ਕਿਸੇ ਦਾ ਕੋਈ ਮਕਸਦ ਹੋਵੇ ਨਾ ਤੇ ਉਹ ਐਡੇ ਵੱਡੇ ਮੁਲਕ 'ਚ ਪਹੁੰਚ ਜਾਏ, ਸੈਟਿੰਗ ਹੋ ਜਾਏ। ਬਿਲਕੁਲ। ਤੇ ਉਹ ਉਹਨੂੰ ਉਹ ਕਹਿੰਦਾ ਭੁੱਲ ਜਾਂਦਾ।
ਬਿਲਕੁਲ ਜੀ। ਮੈਨੂੰ ਪਿੱਛੇ ਜਿਹੇ ਉਹ ਜਿੱਥੇ ਆ ਕੇ ਗੁਰੂ ਘਰ ਦੇ ਵਿੱਚ ਉਹਨਾਂ ਨੇ ਸੇਵਾ ਕੀਤੀ, ਪਨਾਹ ਲਈ, ਜਿਸ ਤਰ੍ਹਾਂ ਉਹ ਉੱਥੇ ਕਿਸ ਤਰ੍ਹਾਂ ਵਿਚਰਦੇ ਸੀ, ਉਹਨੂੰ ਲੱਭਦੇ ਸੀਗੇ, ਉਹ ਸਾਰੀਆਂ ਜਗ੍ਹਾ ਦਾ ਮੈਨੂੰ ਵਿਜ਼ਿਟ ਕਰਨ ਦਾ ਮੌਕਾ ਮਿਲਿਆ ਨੇੜਿਓਂ।
ਨਹੀਂ, ਬਿਲਕੁਲ ਸਹੀ ਹੈ ਜੀ। ਮੈਂ ਨਾ ਕਈ ਵਾਰੀ ਜਿੱਲੇ ਮੈਂ ਆਪਣੇ ਪਰਸਨਲੀ ਤੌਰ 'ਤੇ ਕਹਾਂ ਨਾ ਵੀ ਜਿੰਨੇ ਵੀ ਆਪਣੇ ਸ਼ਹੀਦ ਸਾਰਿਆਂ ਦਾ ਜਿਹੜਾ ਆਪਣੇ ਆਜ਼ਾਦੀ ਦੇ ਵਿੱਚ ਸੀਗਾ ਯੋਗਦਾਨ, ਉਹ ਵੱਖਰਾ ਵੱਖਰਾ ਸੀਗਾ ਤੇ ਹਰੇਕ ਦਾ ਜਿਹੜਾ ਕਿਸੇ ਨਾਲ ਮਤਲਬ ਆਪਾਂ ਕੰਪੈਰੀਜ਼ਨ ਨਹੀਂ ਕਰ ਸਕਦੇ, ਪਰ ਫਿਰ ਵੀ ਅਗਰ ਜੇ ਬਿਲਕੁਲ ਕਿ ਰੈਂਕਿੰਗ ਦੇਣੀ ਹੋਵੇ ਨਾ ਤਾਂ ਮੈਂ ਇਹਨਾਂ ਨੂੰ ਇੱਕ ਤੋਂ ਇੱਕ ਇਹਨਾਂ ਦੀ ਤਾਂ ਬਿਲਕੁਲ ਹੀ ਆ ਵੀ ਦੇਖੋ ਐਡੀ ਲੰਬੀ ਯਾਦ ਰੱਖਣਾ ਕਿਸੇ ਦੇ ਦੂਏ ਦੇ, ਨਹੀਂ ਤਾਂ ਬੰਦਾ ਇੱਥੇ ਮਾੜੀ ਜਿਹੀ ਗੱਲ ਕੋਈ ਸ਼ੋਹਰਤ ਮਿਲਦੀ ਆ 10 ਦਿਨਾਂ 'ਚ ਭੁੱਲ ਜਾਂਦਾ ਕਿ ਛੱਡੋ ਪਰੇ, ਜੋ ਹੋ ਗਿਆ ਸੋ ਹੋ ਗਿਆ ਪੁਰਾਣਾ ਨਾ।
ਬਿਲਕੁਲ, ਇੱਕ ਤੋਂ ਇੱਕ ਚੜ੍ਹਨ ਦੀਆਂ। ਬਿਲਕੁਲ ਬਿਲਕੁਲ ਜੀ,
ਹਾਂ, ਤੱਤੇ ਘਾਹ 'ਤੇ ਕੁਛ ਹੋ ਜਾਏ ਉਹ ਵੱਖਰੀ ਹੁੰਦੀ ਆ।
ਉਹ ਗੱਲ ਵੱਖਰੀ ਆ।
ਚਲੋ ਫਿਰ ਵੀ ਬਹੁਤ ਹੀ ਆ। ਫਿਰ ਇੱਕ VTV ਦੀ ਪੂਰੀ ਟੀਮ ਵੱਲੋਂ ਜੀ ਇਹਨਾਂ ਦੇ ਦਿਹਾੜੇ 'ਤੇ ਆਪਾਂ ਜਿਹੜਾ ਇਸ ਚੈਨਲ ਨੂੰ ਸਮਰਪਿਤ ਕਰਦੇ ਹਾਂ ਅਤੇ ਸਾਰਿਆਂ ਨੂੰ ਕਹਿੰਦੇ ਹਾਂ ਵੀ ਉਹਨਾਂ ਦੀਆਂ ਸਿੱਖਿਆਵਾਂ 'ਤੇ ਸਾਨੂੰ ਚੱਲਣਾ ਚਾਹੀਦਾ।
ਬਿਲਕੁਲ ਜੀ। ਅਤੇ ਅੱਜ ਆਪਾਂ ਗੱਲ ਜਿਸ ਤਰ੍ਹਾਂ ਹਰ ਵਾਰ ਕਰਦੇ ਹੁੰਦੇ ਹਾਂ, ਜਿਹੜਾ ਸਾਡਾ ਸੈਗਮੈਂਟ ਹੁੰਦਾ ਆ, ਇਹ ਸ਼ੁਰੂ ਦਾ ਸੈਗਮੈਂਟ ਜਿਹੜਾ ਗੋਲਡ ਦਾ ਹਿੱਸਾ ਹੁੰਦਾ ਇਹ ਆਪਣੀਆਂ ਸਪੋਂਸਰ ਕੀਤਾ ਗਿਆ ਪ੍ਰੋਗਰਾਮ ਹੁੰਦਾ। ਅਤੇ ਦੱਸੋ ਜੀ, ਅਤੇ ਅੱਜ ਦਾ ਗੋਲਡ ਦਾ ਕੀ ਰੇਟ ਹੈ ਅਤੇ ਕਿਹਨਾਂ ਵੱਲੋਂ ਸਪੋਂਸਰ ਹੈ?
ਦੇਖੋ ਜੀ, ਇਹ ਜੀ ਐਡਮਿੰਟਨ ਦੇ ਬਹੁਤ ਹੀ ਜ਼ਿਆਦਾ ਮਸ਼ਹੂਰ ਅਤੇ ਜਾਣੇ ਪਛਾਣੇ ਜਿਹੜੇ ਆਪਣੇ ਗੋਲਡ ਜਵੈਲਰ ਨੇ ਜੀ, ਅੰਬਾ ਜਵੈਲਰ, ਉਹਨਾਂ ਦੁਆਰਾ ਸਪਾਂਸਰ ਕੀਤਾ ਜਾਂਦਾ ਜੀ। ਅੱਜ ਦੇ ਡੇਟ ਵਿੱਚ ਅਗਰ 24 ਕੈਰਟ ਸੋਨੇ ਦੀ ਆਪਾਂ ਗੱਲ ਕਰੀਏ, ਇਹ ਤੁਹਾਨੂੰ $4692 ਤੇ 37 ਸੈਂਟ ਦੇ ਵਿੱਚ ਅਤੇ ਚਾਂਦੀ 1 ਕਿਲੋ $1773 ਤੇ 57 ਸੈਂਟ ਵਿੱਚ ਮਿਲ ਸਕਦੀ ਆ। ਬਾਕੀ ਇਹਨਾਂ ਦੇ ਕੋਲ ਤੁਸੀਂ ਗੋਲਡ ਬਾਰ ਵੀ ਲੈ ਸਕਦੇ ਆ ਅਤੇ ਨਾਲ ਦੇ ਨਾਲ ਗਹਿਣੇ, ਜਿਹਦੇ ਵਿੱਚ ਇਹ 22 ਕੈਰਟ ਦੇ ਜਿਹੜੇ ਵਧੀਆ ਡਿਜ਼ਾਈਨ ਦੇ ਗਹਿਣੇ ਬਣਾਉਣ ਦੇ ਲਈ ਬਹੁਤ ਹੀ ਜ਼ਿਆਦਾ ਮਸ਼ਹੂਰ ਨੇ। ਅਤੇ ਅੱਜ ਕੱਲ੍ਹ ਕਿਉਂਕਿ ਮੂਹਰੇ ਰੱਖੜੀ ਵੀ ਆਉਣੀ ਆ, ਇਹਨਾਂ ਕੋਲੋਂ ਰੱਖੜੀ ਦੇ ਲਈ ਵੀ ਬਹੁਤ ਹੀ ਵਧੀਆ ਜਿਹੜੇ ਆਫਰ ਨੇ।
ਅੱਜ ਗੱਲਬਾਤ ਸ਼ੁਰੂ ਕਰਦੇ ਹਾਂ ਵੀ ਜਿਸ ਤਰ੍ਹਾਂ ਸਾਡੀਆਂ ਜਿਹੜੇ ਮੋਟਰਸਾਈਕਲਿਸਟ ਹੈਗੇ ਨੇ, ਅਤੇ ਇੱਕ ਬੜੀ ਇਹ ਚਿੰਤਾ ਦਾ ਵਿਸ਼ਾ ਹੈਗਾ ਆ, ਕਿਉਂਕਿ 2025 ਦੇ ਵਿੱਚ ਹੁਣ ਤੱਕ ਦੀ ਮੇਰੇ ਖਿਆਲ ਨਾਲ ਇਹ 21ਵੀਂ ਡੈਥ ਹੋ ਗਈ ਹੈ ਜੀ।
ਹਾਂਜੀ ਹਾਂਜੀ ਬਿਲਕੁਲ।
ਅਤੇ ਜਿਸ ਤਰ੍ਹਾਂ ਦੱਸੋ ਇਹਦੇ ਬਾਰੇ ਕੀ ਖਬਰ ਹੈਗੀ ਆ, 82 167 ਐਵਨਿਊ ਦੇ ਉੱਤੇ ਇੱਕ ਐਕਸੀਡੈਂਟ ਹੋਇਆ ਜੀ।
ਇਹ ਜੀ ਖਬਰ ਕੱਲ੍ਹ ਦੀ ਹੈ ਜੀ। ਕੱਲ੍ਹ ਸ਼ਾਮੀ 5:30 ਵਜੇ, 5:50 ਤੇ ਜੀ ਉੱਥੇ ਕੀ ਹੋਇਆ ਵੀ 82 ਸਟਰੀਟ ਤੇ 167 ਐਵਨਿਊ 'ਤੇ ਜੀ ਉਹ ਮੋਟਰਸਾਈਕਲ ਇੱਕ ਸੀਡਾਨ ਗੱਡੀ ਦੇ ਨਾਲ ਭਿੜ ਗਿਆ ਅਤੇ ਉਹਦੇ ਵਿੱਚ ਇੱਕ ਜਿਹੜਾ ਵਿਅਕਤੀ ਮੋਟਰਸਾਈਕਲਿਸਟ ਸੀਗਾ 25 ਸਾਲਾ, ਉਹਦੀ ਕਹਿੰਦੇ ਡੈਥ ਹੋ ਗਈ ਹੈ।
ਹੂੰ ਹੂੰ
ਸੋ ਇਹ ਬੜੀ ਆਪਾਂ ਪਹਿਲਾਂ ਵੀ ਆਪਣੇ ਦੱਸਿਆ ਵਾ, ਆਪਣੇ ਜਿਹੜੇ ਸਾਡੇ ਦਰਸ਼ਕ ਆ ਉਹਨਾਂ ਨੂੰ ਆਪਾਂ ਦੱਸਦੇ ਆ ਵੀ ਤੁਸੀਂ ਭਾਈ ਮੋਟਰਸਾਈਕਲਿਸਟ ਖਾਸ ਤੌਰ 'ਤੇ ਜਿਹੜਾ ਦੋ ਪਹੀਆ ਵਾਹਨ ਹੁੰਦਾ ਉਹਨੂੰ ਚਲਾਉਣ ਵੇਲੇ ਬੜਾ ਧਿਆਨ ਰੱਖਣਾ ਪੈਂਦਾ। ਕੋਈ ਗੱਡੀ ਦੇ ਵਿੱਚ ਕੀ ਹੁੰਦਾ, ਏਅਰ ਬੈਗ ਵੀ ਹੁੰਦੇ ਆ, ਸੀਟ ਬੈਲਟਾਂ ਵੀ ਹੁੰਦੀਆਂ ਹੈ ਨਾ, ਬੰਦਾ ਬਚਦਾ ਤਾਂ ਬਚਣ ਦੇ ਚਾਂਸ ਘੱਟ ਜ਼ਿਆਦਾ ਹੁੰਦੇ ਆ।
ਬਿਲਕੁਲ
ਪਰ ਮੋਟਰਸਾਈਕਲ ਦੇ ਵਿੱਚ ਜਦੋਂ ਤੁਸੀਂ ਡਿੱਗਦੇ ਆ ਤਾਂ ਉਹਦੇ ਨਾਲ ਰਗੜਾਂ ਲੱਗਣੀਆਂ ਜਾਂ ਡੈਥ ਜਿਹੜੀ ਉਹ ਜ਼ਿਆਦਾ ਚਾਂਸਸ ਹੁੰਦੇ ਆ। ਤੋ ਪਰ ਫਿਰ ਵੀ ਇਹ ਦੇਖੋ ਜੀ ਕਿੰਨੀ ਮਤਲਬ ਜੇ ਆਪਾਂ 2025 ਦੀ ਗੱਲ ਕਰੀਏ, ਪਰ ਅਸਲ ਵਿੱਚ ਤਾਂ ਮੋਟਰਸਾਈਕਲ ਸੀਜ਼ਨ ਤਾਂ ਹੁਣੇ ਸ਼ੁਰੂ ਹੋਇਆ 2-3 ਮਹੀਨੇ ਪਹਿਲਾਂ ਹੀ, ਕਿਉਂਕਿ ਦਸੰਬਰ ਮਾਰਚ ਤੱਕ ਤਾਂ ਵੀ ਬੜੀ ਸਨੋ ਸੀਗੀ, ਮੋਟਰਸਾਈਕਲ ਨਹੀਂ ਚੱਲਦੇ ਸੀਗੇ।
ਬਿਲਕੁਲ। ਨਹੀਂ, ਇੱਕ ਚੀਜ਼ ਹੋਰ ਹੈ ਨਾ, ਜਦੋਂ ਮੋਟਰਸਾਈਕਲ ਚਲਾਉਂਦੇ ਬੜੇ ਰਸ਼ ਕਰਕੇ ਆ, ਬਟ ਅਸੀਂ ਜਿਹੜੀ ਦੂਜੀਆਂ ਵੱਡੀਆਂ ਗੱਡੀਆਂ ਵਾਲੇ ਆ ਉਹਨਾਂ ਨੂੰ ਬੇਨਤੀ ਕਰਦੇ ਆ ਵੀ ਥੋੜ੍ਹਾ ਜਿਹਾ ਆਪ ਵੀ ਧਿਆਨ ਕਰ ਲਿਆ ਕਰੋ।
ਹਾਂਜੀ, ਨਹੀਂ ਹਾਂ, ਕਿਉਂਕਿ ਐਕਚੁਅਲੀ ਪਤਾ ਕੀ ਆ, ਜਿਹੜੇ ਗੱਡੀਆਂ ਵਾਲੇ ਚੱਲਦੇ ਨੇ ਉਹ ਸਾਰਾ ਸਾਲ ਚੱਲਦੇ ਨੇ, ਉਹਨਾਂ ਨੂੰ ਉਹ ਆਈਡੀ ਉਹ ਮਤਲਬ ਉਹਨਾਂ ਦੀ ਜਿਹੜੀ ਪੂਰੀ ਦਿਨਚਰਿਆ ਵਿੱਚ ਐਡ ਨਹੀਂ ਹੁੰਦੇ, ਜਿੱਦਾਂ ਬਲਾਈਂਡ ਸਪੋਟ ਦੇਖਣਾ, ਕਿਉਂਕਿ ਬਲਾਈਂਡ ਸਪੋਟ 'ਚ ਦਿਸਦੇ ਵੀ ਨਹੀਂ, ਇੱਕਦਮ 'ਚ ਆ ਜਾਂਦੇ ਕਈ ਵਾਰੀ ਨਾ।
ਬਿਲਕੁਲ ਬਿਲਕੁਲ।
ਸੋ ਇਹ ਆਪਾਂ ਨੂੰ ਵੀ, ਮੋਟਰਸਾਈਕਲਿਸਟ ਨੂੰ ਵੀ ਇਹ ਚਾਹੀਦਾ ਵੀ ਜਦੋਂ ਤੁਸੀਂ ਜਾਂਦੇ ਆ, ਥੋੜ੍ਹਾ ਜਿਹਾ ਰੂਮ ਬਣਾ ਕੇ ਚੱਲੋ।
ਤੇ ਕਰਦੇ ਵੀ ਸਪੀਡਿੰਗ ਆ ਜੀ ਇਹ।
ਕਰਦੇ ਵਿੱਚ ਬਿਲਕੁਲ ਕੱਟ ਮਾਰਦੇ ਆ। ਜਦੋਂ ਤੁਸੀਂ ਕੱਟ ਮਾਰਦੇ ਨਾ, ਜਦੋਂ ਤੁਸੀਂ ਇੱਕ ਬੰਦੇ ਨੇ ਦੇਖਿਆ, ਇਹ ਮਿਰਰ ਦੇਖਿਆ ਕੋਈ ਨਹੀਂ ਹੈਗਾ, ਉਸ ਵੇਲੇ ਅਗਰ ਤੁਸੀਂ ਕੱਟ ਮਾਰ ਕੇ ਆ ਗਏ ਤਾਂ ਉਹ ਕੀ ਕੀ ਕਰ ਸਕਦਾ ਨਾ।
ਬਿਲਕੁਲ ਬਿਲਕੁਲ
ਸੋ ਇਹ ਥੋੜ੍ਹਾ ਧਿਆਨ ਰੱਖਣਾ ਚਾਹੀਦਾ ਦੋਨੇ ਪਾਸੇ, ਕਾਰਾਂ ਵਾਲਿਆਂ ਨੂੰ ਵੀ। ਤੇ ਕਾਰਾਂ ਵਾਲੇ ਤਾਂ ਸਿਟੀ ਪੁਲਿਸ ਨੇ ਕਈ ਜਗ੍ਹਾ ਲਿਖ ਕੇ ਲਾਇਆ ਵਾ ਵੀ "Please see the cyclist, cyclist", ਪਰ ਹੁਣ ਕਿੰਨਾ ਕੁ ਕੋਈ ਦੇਖ ਲਵੇ ਨਾ।
ਬਿਲਕੁਲ
ਸੋ ਦੇਖ ਲਓ ਜੀ, ਬਿਲਕੁਲ 21ਵੀਂ ਡੈਥ ਜਿਹੜੀ ਹੋ ਚੁੱਕੀ ਆ ਪਿਛਲੇ 2-3 ਮਹੀਨਿਆਂ ਦੇ ਵਿੱਚ, ਜਿਹੜਾ ਉੱਦਾਂ ਦਾ 2025 ਕਿਹਾ, ਪਰ ਅਸਲ ਵਿੱਚ ਜਿਹੜਾ ਮੋਟਰਸਾਈਕਲ ਸੀਜ਼ਨ ਦਾ 2-3 ਮਹੀਨੇ ਦਾ ਹੀ ਹੈ।
ਬਿਲਕੁਲ ਜੀ। ਤੇ ਆਪਣੇ ਇੱਕ ਬੰਦੇ ਨੇ ਜੀ ਲਾਸਟ ਈਅਰ ਦੇ ਵਿੱਚ ਇੰਪੀਰੀਅਲ ਡਰਾਈਵਿੰਗ ਕੀਤੀ ਤੇ ਫਿਰ ਉਹਨੂੰ ਚਾਰਜ ਆਪਣੇ ਬੇਲ ਮਿਲੀ ਉਸ ਤੋਂ ਬਾਅਦ, ਤੇ ਹੁਣ ਕਹਿੰਦੇ ਉਹਨੇ ਅਟੈਂਪਟ ਟੂ ਮਰਡਰ ਦੇ ਵਿੱਚ ਉਹਨੂੰ ਚਾਰਜ ਕਰ ਲਿਆ ਗਿਆ।
ਬਿਲਕੁਲ ਜੀ, ਉਹ ਇਹ ਹੁਣ ਬੜੀ ਇਹ ਜਿਹਾ ਆਪਾਂ ਕੱਲ੍ਹ ਵੀ ਗੱਲ ਕੀਤੀ ਸੀ ਵੀ ਜਿਹੜੀ ਬੇਲ ਸਿਸਟਮ ਹੁਣ ਕਹਿੰਦੇ ਆ ਆਪਾਂ ਰਿਫਾਰਮ ਕਰਾਂਗੇ, ਬੜੀ ਛੇਤੀ ਮਿਲਦੇ। ਉਹ ਵੀ ਉਹਨਾਂ ਨੇ ਪਹਿਲਾਂ ਵੀ ਉਹਨਾਂ 'ਤੇ ਕੇਸ ਚੱਲਦਾ ਸੀ, ਉਹਨਾਂ ਕਿਸੇ ਬੰਦੇ 'ਤੇ ਸਟੈਬਿੰਗ ਕੀਤੀ ਹੈ, ਉਸ ਤੋਂ ਬਾਅਦ ਅਟੈਂਪ ਗੱਡੀ ਵੀ ਇੱਕ ਚੋਰੀ ਦੀ ਗੱਡੀ, ਕਿਉਂਕਿ ਲਾਇਸੈਂਸ ਸਸਪੈਂਡ ਸੀਗਾ, ਗੱਡੀ ਦੀ ਚੋਰੀ ਲੈ ਕੇ ਉਹਦੇ ਵਿੱਚ ਕਿਸੇ ਬੰਦਿਆਂ ਦੇ ਉੱਪਰ ਮਾਰਿਆ ਤੇ ਭੱਜ ਗਏ।
ਹੂੰ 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 ਹੂੰ
ਤੇ ਉਹ ਅਟੈਂਪਟਡ ਮਰਡਰ, ਬੰਦਾ ਬਚ ਗਿਆ ਬੰਦੇ ਜਿਹਦੇ 'ਚ ਮਾਰਿਆ, ਪਰ ਇਸ ਕਰਕੇ ਅਟੈਂਪਟਡ ਮਰਡਰ ਉੱਤੇ ਲੱਗ ਗਿਆ ਵੀ ਕਿਉਂਕਿ ਜਦੋਂ ਤੁਸੀਂ ਸਾਇੰਸ ਆਪਣਾ ਐਕਸੀਡੈਂਟ ਸੀਨ 'ਤੇ ਨਹੀਂ ਰਹਿੰਦੇ, ਭੱਜ ਜਾਂਦੇ ਆ, ਤਾਂ ਉਹਦੇ ਵਿੱਚ ਉਹ ਤੁਹਾਡੇ 'ਤੇ ਚਾਰਜਸ ਹੋਰ ਵੀ ਐਡ ਹੋ ਜਾਂਦੇ ਆ, ਕਿਉਂਕਿ ਉਹ ਬੰਦਾ ਜਿਹਨੂੰ ਤੁਸੀਂ ਛੱਡ ਕੇ ਚਲੇ ਗਏ, ਅਗਰ ਤੁਸੀਂ ਉੱਥੇ ਆ, ਤੁਸੀਂ 911 ਕਾਲ ਕਰੋਗੇ, ਐਮਰਜੈਂਸੀ ਆਊਗੀ, ਉਹਨਾਂ ਨੂੰ ਲੈ ਜਾਊਗੇ ਤੇ ਬਚ ਜਾਊਗਾ।
ਹੂੰ ਹੂੰ ਬਿਲਕੁਲ
ਪਰ ਜੇ ਤੁਸੀਂ ਉੱਥੇ ਭੱਜ ਗਏ ਤਾਂ ਹੋ ਸਕਦਾ ਉਹਨੂੰ ਟਾਈਮ 'ਤੇ ਸਰਵਿਸ ਨਾ ਮਿਲੇ, ਉਹ ਮਰ ਵੀ ਸਕਦਾ।
ਬਿਲਕੁਲ ਬਿਲਕੁਲ।
ਇਸ ਕਰਕੇ ਉਹਦੇ ਅਟੈਂਪਟਡ ਮਰਡਰ ਵੀ ਲੱਗ ਗਏ। ਸੋ ਇਹੀ ਗੱਲ ਦੇਖਣ ਵਾਲੀ ਆ ਵੀ ਤਾਂ ਇਸੇ ਕਰਕੇ ਸਾਰੀ ਆਪੋਜੀਸ਼ਨ, ਸਾਰੇ ਪ੍ਰੋਵਿੰਸ ਜਿੰਨੇ ਵੀ ਹੈਗੇ, ਉਹਨਾਂ ਨੇ ਇਹ ਕਿਹਾ ਵਾ, ਅਲਬਰਟਾ ਬਹੁਤ ਚਿਰ ਤੋਂ ਕਹਿੰਦਾ ਆ ਰਿਹਾ ਵਾ ਵੀ ਭਾਈ ਇਸ ਬੇਲ ਸਿਸਟਮ ਨੂੰ ਸਟਰੋਂਗ ਕਰੋ। ਐ ਨਾ ਹੋਵੇ, ਬੇਲ ਦੇਣੀ ਦਾ ਮਤਲਬ ਉਹ ਹੁੰਦਾ ਵੀ ਜਿਹੜੇ ਬੰਦੇ ਤੋਂ ਕਿਤੇ ਅਣਜਾਣੇ ਨਾਲ ਗਲਤੀ ਹੋ ਗਈ, ਉਹਨੂੰ ਛੱਡ ਦਿਓ, ਪਰ ਇਹ ਨਾ ਹੋਵੇ ਵੀ ਤੁਸੀਂ ਹਰੇਕ ਨੂੰ ਜਿਹੜਾ ਆਉਂਦਾ ਜਾਓ ਵੀ ਜਾ, ਜਾਓ ਵੀ ਜਾ ਨਾ।
ਉਹ ਪਤਾ ਰੂਲ ਹੀ ਇਹ ਹੈ ਵੀ ਜਾਂ
ਹਾਂ, ਇਹ ਤਾਂ ਕਰਨਾ ਹੀ ਇਹੀ ਇਹਨੇ। ਇਹਨੇ ਜੇ ਮੁੜ ਮੁੜ ਇਹੀ ਕੰਮ ਕਰਨੇ ਆ ਤਾਂ ਉਹਨੂੰ ਛੱਡਣਾ ਕਿਉਂ?
ਬਿਲਕੁਲ।
ਤੇ ਇੱਕ ਵਾਰੀ ਦੋ ਚਾਰ ਬੰਦੇ ਇੱਦਾਂ ਅੰਦਰ ਹੋਣ ਵੀ ਪਤਾ ਲੱਗੇ ਵੀ ਬੇਲ ਰਿਜੈਕਟ ਹੋਈ ਵੀ, ਅਗਲੇ ਬੰਦਾ ਕੰਮ ਕਰਨ ਨੂੰ ਅੱਗੇ ਪਿੰਡ ਨੂੰ, ਅੱਧੇ ਪਿੰਡ ਨੂੰ ਕੰਨ ਹੋ ਜਾਂਦਾ।
ਹੁਣ ਤਾਂ ਪਤਾ ਸੌਖਾ ਆ ਤੇ ਇਸ ਕਰਕੇ ਬੇਲ ਤਾਂ ਮਿਲ ਹੀ ਜਾਣੀ ਆ, ਜਾਂ ਹੋਮ ਅਰੈਸਟ ਮਿਲ ਜੂਗੀ
ਹਾਂਜੀ, ਮਿਲ ਜਾਣੀ, ਮੁੜ ਕੇ ਆ ਕੇ ਦੇਖ ਲੈਣੇ ਆ। ਜਦੋਂ ਕਹਿੰਦੇ ਹਾਊਸ ਅਰੈਸਟ ਦੇ ਦਿੰਦੇ ਕਈ ਵਾਰੀ, ਉਹ ਵੀ ਘਰੇ ਹੀ ਹੈ ਕਿ ਹਾਊਸ ਅਰੈਸਟ ਵਿੱਚ ਇੱਦਾਂ ਹੁੰਦਾ ਵੀ ਸਵੇਰੇ ਸ਼ਾਮ ਨਿਕਲਣਾ ਨਹੀਂ, ਬਾਕੀ ਟਾਈਮ ਤਾਂ ਕਿੱਥੇ ਮਰਜ਼ੀ ਜਾ ਸਕਦਾ ਬੰਦਾ।
ਜਾਂ। ਬਿਲਕੁਲ ਬਿਲਕੁਲ ਜੀ। ਤੇ ਆਪਣੇ ਐਡਮਿੰਟਨ ਏਅਰਪੋਰਟ ਨੇ ਇੱਕ ਸ਼ਲਾਘਾਯੋਗ ਕੰਮ ਕੀਤਾ ਜੀ, ਤੇ ਉਹ ਕਹਿੰਦੇ ਉੱਥੇ ਉਹਨਾਂ ਨੇ ਇੱਕ ਵਧੀਆ ਰੂਮ ਬਣਾਇਆ ਆ, ਤੇ ਉਹ ਕਾਹਦੇ ਵਾਸਤੇ ਬਣਾਇਆ ਜੀ ਉੱਥੇ?
ਰੂਮ ਕਹਿ ਲਈਏ ਜਾਂ ਕੋਈ ਏਰੀਆ ਕਹਿ ਲਈਏ ਵੀ ਜਿੱਦਾਂ ਉਹ ਕਹਿੰਦੇ ਵੀ ਹਿਊਮਨ ਟ੍ਰੈਫਿਕਿੰਗ, ਕਈ ਵਾਰੀ ਕਿਸੇ ਦੀ ਕੋਈ ਤਸਕਰੀ ਕਰ ਰਿਹਾ ਉੱਥੇ ਏਅਰਪੋਰਟ 'ਤੇ, ਜਾਂ ਕੋਈ ਡੋਮੈਸਟਿਕ ਵਾਇਲੈਂਸ ਹੋ ਜਾਂਦੀ ਆ, ਜਾਂ ਕਿਸੇ ਹੋਰ ਤਰ੍ਹਾਂ ਦੀ ਉੱਥੇ ਕੋਈ ਪਰੇਸ਼ਾਨੀ ਆਉਂਦੀ ਆ, ਤੇ ਉਹਦੇ ਵਾਸਤੇ ਉਹਨਾਂ ਨੇ ਇੱਕ ਰੂਮ ਤਿਆਰ ਕੀਤਾ ਵੀ ਜਿਹਦੇ ਵਿੱਚ ਉਹਦੇ ਵਿਕਟਮ ਨੂੰ ਉੱਥੇ ਰੱਖਿਆ ਜਾਵੇ। ਸੋ ਜਿੱਦਾਂ ਹੁੰਦਾ ਨਹੀਂ ਵੀ ਇੱਕ ਕਿਤੇ ਐਮਰਜੈਂਸੀ ਜਾਣ ਤੋਂ ਪਹਿਲਾਂ ਇੱਕ ਰੀਹੈਬਲਾਈਜੇਸ਼ਨ, ਜਾਂ ਜਦੋਂ ਆਪਰੇਸ਼ਨ ਕਰਕੇ ਬਾਹਰ ਲੈ ਕੇ ਆਉਂਦੇ ਨੇ, ਇੱਕ ਰੀਹੈਬਲਾਈਜੇਸ਼ਨ ਏਰੀਆ ਹੁੰਦਾ ਜਿੱਥੇ ਕੋਈ ਬੰਦੇ ਨੂੰ ਸਟੇਬਲ ਕਰਦੇ ਆ।
ਹੂੰ
ਸੋ ਇੱਦਾਂ ਦਾ ਉਹਨਾਂ ਨੇ ਇੱਕ ਸ਼ਲਾਘਾਯੋਗ ਕੰਮ ਕੀਤਾ, ਕਿਉਂਕਿ ਐਡਮਿੰਟਨ ਏਅਰਪੋਰਟ ਵੀ ਬੜਾ ਬਿਜ਼ੀ ਏਅਰਪੋਰਟ ਬਣ ਗਿਆ ਵਾ ਤੇ ਉਹ ਦਿਨ ਨਹੀਂ ਰਹੇ ਜਦੋਂ ਤੁਸੀਂ ਇੱਕ ਵਾਰੀ, ਆਪਾਂ ਪਹਿਲਾਂ ਵੀ ਗੱਲ ਕੀਤੀ, 15-15 ਦਿਨਾਂ ਬਾਅਦ ਵੀ ਜਹਾਜ਼ ਆਉਂਦਾ ਹੁੰਦਾ ਸੀ, ਪਰ ਉਹ ਗੱਲ ਨਹੀਂ, ਹੁਣ ਤਾਂ ਡੇਲੀ ਬਿਲਕੁਲ ਇੰਟਰਨੈਸ਼ਨਲ ਫਲਾਈਟਾਂ ਸਾਰੀਆਂ ਆਉਂਦੀਆਂ।
ਹੂੰ ਹੂੰ ਹਾਂਜੀ ਬਿਲਕੁਲ।
ਤਾਂ ਉਹਨਾਂ ਨੇ ਇਹ ਕਿਹਾ ਵੀ ਅਗਰ ਕਿਸੇ ਨੂੰ ਵੀ ਕੋਈ ਲੋੜ ਆ ਜਾਂ ਫਿਰ ਉਹ ਕਰਦਾ, ਉਹਦੇ ਕਰਕੇ ਕੀਤਾ। ਬੜਾ ਸ਼ਲਾਘਾਯੋਗ ਕੰਮ ਆ, ਕਿਉਂਕਿ ਡੋਮੈਸਟਿਕ ਵਾਇਲੈਂਸ ਜਿਹੜੇ ਨਾ ਇਕੱਲੇ ਹੁਣ ਡੋਮੈਸਟਿਕ ਤੱਕ ਨਹੀਂ ਰਹਿ ਗਏ, ਇਹ ਹੁਣ ਘਰੋਂ ਨਿਕਲ ਗਏ ਨੇ।
ਬਿਲਕੁਲ। ਇਹਨਾਂ ਦੇ ਰੂਪ ਰੇਖਾ ਸਭ ਕੁਝ ਚੇਂਜ ਹੋ ਚੁੱਕਿਆ ਜੀ ਹੁਣ।
ਬਿਲਕੁਲ ਜੀ, ਇਹ ਸਾਰਾ ਕੁਝ ਜਿਹੜਾ ਚੇਂਜ ਹੋ ਗਿਆ, ਇਹ ਹਾਈ ਟੈਕ ਕੰਮ ਹੋ ਗਿਆ, ਕਿਉਂਕਿ ਡੋਮੈਸਟਿਕ ਕਹਿ ਦਿੰਦੇ ਡੋਮੈਸਟਿਕ ਵਾਇਲੈਂਸ, ਪਰ ਡੋਮੈਸਟਿਕ ਦਾ ਮਤਲਬ ਇਹ ਨਹੀਂ ਵੀ ਘਰ ਵਿੱਚ ਹੀ ਹੋ ਰਿਹਾ, ਉਹ ਬਾਹਰ ਵੀ ਹੋ ਸਕਦਾ ਵਾ।
ਇਹ ਹਾਈ ਟੈਕ ਆ ਬਹੁਤ ਜ਼ਿਆਦਾ। ਹਾਂਜੀ। ਬਿਲਕੁਲ ਬਿਲਕੁਲ ਜੀ। ਤੇ ਆਪਣੇ ਅਲਬਰਟਾ ਦੇ ਵਿੱਚ ਇੱਕ ਵਾਰੀ ਫੇਰ ਫੋਰੈਸਟ ਫਾਇਰ ਲੱਗੀ ਹੈ ਜੀ, ਇਹਦੀ ਕੀ ਅਪਡੇਟ ਆ?
ਹਾਂਜੀ, ਇਹ ਜੀ ਬੜੀ ਇਹ ਹਰ ਸਾਲ ਦਾ ਹੀ ਕੰਮ ਆ ਇਹ ਹੁਣ, ਕਿਉਂਕਿ ਚੱਕਰ ਇਹ ਆ ਵੀ ਹੁਣ ਇਹ ਨਹੀਂ ਸਮਝ ਲੱਗਦਾ ਵੀ, ਪਰ ਜ਼ਿਆਦਾਤਰ ਮੈਨ ਮੇਡ ਵੀ ਹੁੰਦੇ, ਪਰ ਕੁਦਰਤੀ ਵੀ ਲੱਗਦੀ ਆ।
ਅੱਧਾ।
ਇੱਦਾਂ ਜ਼ਰੂਰੀ ਨਹੀਂ ਵੀ ਕਰੇ, ਕਿਉਂਕਿ ਜਦੋਂ ਹੀਟ ਵੱਧਦੀ ਆ ਕਈ ਦਰਖਤ ਹੀ ਇੱਦਾਂ ਦੇ ਆ ਵੀ ਜਿਹੜੀ ਅੱਗ ਫੜ ਲੈਂਦੇ।
ਹੂੰ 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 ਕਿਉਂਕਿ ਇੱਥੇ ਧਰਤੀ 'ਚ ਆਇਲ ਵੀ ਜ਼ਿਆਦਾ, ਇਹ ਵੀ ਫਰਕ ਪੈਂਦਾ ਮੇਰੇ ਖਿਆਲ ਨਾਲ।
ਉਹ ਵੀ ਹੋ ਸਕਦਾ, ਪਰ ਇੱਕ ਤਾਂ ਕੋਈ ਸਾਇੰਟਿਸਟ ਹੀ ਦੱਸ ਸਕਦਾ।
ਇਹ ਉਹ ਦੱਸ ਲੈ ਕੇ ਆਵਾਂਗੇ ਕਦੀ।
ਹਾਂ, ਤੇ ਪਰ ਇਹ ਜ਼ਰੂਰ ਆ। ਤੇ ਉਹਦੇ ਵਿੱਚ ਕਹਿੰਦੇ ਵੀ ਕਿਊਬੈਕ ਜਿਹੜਾ ਆ ਉਹ ਸਾਹਮਣੇ ਆਇਆ ਵਾ, ਉਹਨੇ 40 ਜਿਹੜੇ ਫਾਇਰ ਫਾਈਟਰ ਭੇਜੇ ਨੇ ਤੇ ਜਿਹੜੀ ਹੈਲਪ ਕਰਨ ਦੇ ਲਈ।
ਹੂੰ ਹੂੰ ਹੂੰ
ਨਾਲ ਦੇ ਨਾਲ ਉਹਨਾਂ ਨੇ ਕਿਊਬੈਕ ਨੇ ਪਿਛਲੇ ਮਹੀਨੇ 27 ਜੁਲਾਈ, ਮਤਲਬ 2-3 ਦਿਨ ਪਹਿਲਾਂ ਹੀ ਇਹ ਸਸਕੈਚਵਨ ਨੂੰ ਵੀ ਦਿੱਤੇ ਆ ਜੀ, ਕਿਉਂਕਿ ਉੱਥੇ ਵੀ ਫੋਰੈਸਟ ਫਾਇਰ ਲੱਗੀ ਆ।
ਹੂੰ ਹੂੰ
ਇਹ BC 'ਚ ਵੀ ਲੱਗੀ ਆ, ਮਤਲਬ ਬਿਲਕੁਲ ਸੀਜ਼ਨ ਫਾਇਰ ਦਾ।
ਬਿਲਕੁਲ। ਤੇ ਆਪਾਂ ਇਹ ਵੀ ਗੱਲ ਕਰ ਲਈਏ, ਆਪਣੀ ਜਿਹੜੀ ਹੀਟ ਵਾਰਨਿੰਗ ਸੀਗੀ, ਇਹਦੀ ਕੀ ਅਪਡੇਟ ਹੈ ਜੀ?
ਹਾਂ, ਇਹ ਹਲੇ ਵੀ ਇਨ ਪਲੇਸ ਆ ਜੀ।
ਓਕੇ।
ਇਹ ਮੈਨੂੰ ਲੱਗਦਾ ਵੀਕਐਂਡ ਸੈਟਰਡੇ ਤੱਕ ਚੱਲਣੀ ਹੈ ਜੀ, ਕਿਉਂਕਿ 30 ਪਲੱਸ ਜਿਹੜੇ ਹੋਵੇ ਤਾਂ ਉਹ ਹੀਟ ਵਾਰਨਿੰਗ 'ਚ ਹੀ ਆਉਂਦਾ ਹੈ।
ਹੂੰ ਹੂੰ
ਤੇ ਹਾਲ ਦੀ ਘੜੀ ਵੀ ਅਗਰ ਵੈਦਰ ਨੈਟਵਰਕ ਆਪਾਂ ਦੇਖੀਏ ਤਾਂ 30 ਪਲੱਸ ਹੀ ਟੈਂਪਰੇਚਰ ਦੱਸ ਰਿਹਾ ਵਾ, ਸੋ ਜਿਹੜਾ ਕਿ ਬਹੁਤ ਜ਼ਿਆਦਾ।
ਹੂੰ ਹੂੰ
ਤੋ ਕਈ ਵਾਰੀ ਮੈਂ ਤਾਂ ਇਹ ਹੈਰਾਨ ਹੁੰਦਾ ਹੁੰਦਾ ਵੀ ਆਪਾਂ ਤਾਂ ਚਲੋ ਹੁਣ ਸਾਡੀ ਤਾਂ ਹੈਰਾਨੀਆਂ ਖਤਮ ਹੋ ਗਈਆਂ, ਜੇ ਮੰਨ ਲਓ ਕੋਈ ਇੰਡੀਆ ਤੋਂ ਜਾਂ ਕਿਸੇ ਹੋਰ ਮੁਲਕ ਤੋਂ ਵਿਜ਼ਿਟ ਕਰਨ ਆਵੇ ਅੱਜ ਦੀ ਡੇਟ ਵਿੱਚ ਇੱਥੇ, ਤੇ ਉਹ ਕੀ ਅੰਦਾਜ਼ਾ ਲਾ ਸਕਦਾ ਵਾ ਵੀ ਇੱਥੇ ਨਵੰਬਰ ਦਸੰਬਰ ਦੇ ਵਿੱਚ ਗੋਡੇ ਗੋਡੇ ਸਨੋ ਹੋ ਜਾਣੀ?
ਹੂੰ ਹੂੰ ਬਿਲਕੁਲ। ਨਹੀਂ, ਹੁਣ ਪਿੱਛੇ ਪੈ ਕੇ ਹਟੀ ਹੈ।
ਆਹੋ, ਚਲੋ ਮਤਲਬ ਮੰਨ ਲਓ ਅੱਜ ਦੀ ਡੇਟ ਵਿੱਚ ਕੋਈ ਲੈਂਡ ਕਰੇ ਤੇ ਉਹਨੂੰ ਮੈਂ ਕਹਾਂ ਵੀ ਭਾਈ ਇੱਥੇ ਦਸੰਬਰ ਜਨਵਰੀ ਦੇ ਵਿੱਚ ਤੂੰ ਬਾਹਰ ਨਹੀਂ ਨਿਕਲ ਸਕਦਾ ਵੀ -40, ਉਹ ਕਹੂ ਯਾਰ ਚਾਹੇ ਇੱਥੇ ਪਲੱਸ 35 ਹੈ ਤੇ 35 ਮਾਈਨਸ ਥੋੜ੍ਹਾ ਹੋ ਜਾਊਗਾ, ਪਰ ਹੁੰਦਾ ਤੋ ਕੁਦਰਤ ਹੈ ਜੀ।
ਬਿਲਕੁਲ ਬਿਲਕੁਲ। ਬਿਲਕੁਲ ਜੀ, ਬਿਲਕੁਲ।
ਦੇਖ ਲਓ ਕਿੰਨਾ ਵੀ ਇਹ ਗਲੋਬਲ ਵਾਰਮਿੰਗ ਵਿੱਚ ਵੀ ਕਹਿ ਸਕਦੇ ਹਾਂ, ਕਿਉਂਕਿ ਠੰਡ ਵੀ ਬਹੁਤ ਪੈ ਰਹੀ ਹੈ ਤੇ ਗਰਮੀ ਪੈਣ ਵੇਲੇ ਗਰਮੀ ਬਹੁਤ ਪੈਂਦੀ ਹੈ।
ਯਾ ਬਿਲਕੁਲ।
ਨਹੀਂ ਤਾਂ ਐਡਮਿੰਟਨ ਦੇ ਵਿੱਚ ਏਸੀ ਦੇਖੇ ਸੀ ਕਿਸੇ ਦੇ ਘਰ ਹੁਣ?
ਯਾ ਆ ਹੁਣ 2 ਸਾਲ ਤੋਂ ਤਕਰੀਬਨ ਹਰ ਘਰ 'ਚ ਏਸੀ ਆਉਣਾ ਜ਼ਰੂਰੀ ਹੋ ਗਿਆ।
ਤੇ ਜਿੱਦਾਂ ਹੀ ਏਸੀ ਵਧਣੇ ਆ ਹੋਰ ਗਰਮੀ ਵਧਣੀ, ਤੇ ਇਹੀ ਪੱਖੇ ਵੀ ਨਹੀਂ ਹੁੰਦੇ ਸੀ, ਨਹੀਂ ਹੁੰਦੇ ਸੀ।
ਉਨੀ ਹੋਰ ਗਰਮੀ ਵਧਣੀ ਆ। ਪਹਿਲਾਂ ਪੱਖੇ ਵੀ ਨਹੀਂ ਸੀ ਹੁੰਦੇ।
ਇਸੇ ਕਰਕੇ BC ਵਿੱਚ ਵੀ 2 ਸਾਲ ਪਹਿਲਾਂ, ਕਿਉਂਕਿ ਘਰਾਂ 'ਚ ਪੱਖੇ ਵੀ ਨਾ ਹੋਣ ਕਰਕੇ ਇੱਕ ਵਾਰ ਹੀਟ ਵੇਵ ਇੱਦਾਂ ਦੀ ਆਈ ਸੀ ਵੀ 600 ਤੋਂ ਜ਼ਿਆਦਾ ਲੋਕ ਜਿਹੜੀ ਡੈਥ ਹੋ ਗਈ ਸੀ।
ਬਿਲਕੁਲ ਬਿਲਕੁਲ। ਤੇ ਆਪਣੀ ਜਿਹੜੀ ਅਲਬਰਟਾ ਗਵਰਨਮੈਂਟ ਹੈਗੀ ਆ, ਇੱਕ ਓਨਟਾਰੀਓ ਗਵਰਨਮੈਂਟ ਰੂਲ ਬਣਾ ਰਹੀ ਹੈ ਬਾਈਕ ਲੇਨ ਵਾਸਤੇ, ਤੇ ਅਲਬਰਟਾ ਗਵਰਨਮੈਂਟ ਉਹਨੂੰ ਬੜੀ ਧਿਆਨ ਦੇ ਨਾਲ ਵਾਚ ਕਰ ਰਹੀ ਆ, ਤੇ ਕਿਉਂ ਜੀ?
ਹਾਂਜੀ, ਕਿਉਂਕਿ ਇਹ ਇੱਦਾਂ ਹੋਇਆ ਜੀ, ਜਿਹੜਾ ਓਨਟਾਰੀਓ ਗਵਰਨਮੈਂਟ ਨੇ ਕੀ ਸੋਚਿਆ ਵੀ 19 ਕਿਲੋਮੀਟਰ ਲੰਬੀ ਇੱਕ ਬਾਈਕ ਲੇਨ ਆ, ਉਹਨੂੰ ਰਿਮੂਵ ਕਰਨ ਦੀ ਸੋਚ ਰਹੀ ਵੀ ਇਹਨੂੰ ਰਿਮੂਵ ਕਰਤਾ ਜਾਵੇ।
ਹੂੰ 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 ਹੂੰ
ਹੋ ਸਕਦਾ ਵੀ ਉੱਥੇ ਉਹਨਾਂ ਨੂੰ ਲੋੜ ਹੋਵੇ ਸੜਕ ਚਲਾਉਣ ਲਈ, ਜਿੱਦਾਂ ਸਾਡੇ ਇੱਕ ਵਾਰੀ ਐਡਮਿੰਟਨ ਸਿਟੀ ਨੇ ਵੀ ਕਿਹਾ ਸੀ ਵੀ ਆਪਾਂ ਬਾਈਕ ਲੇਨ ਚੱਕ ਦੇਣੀ ਹੈ, ਕਿ ਚੱਕੀਆਂ ਵੀ ਚੱਕ ਦੇਣੀ ਹੈ, ਤੇ ਪਹਿਲਾਂ ਬਣਾਈਆਂ, ਪਹਿਲਾਂ ਬਣਾਉਣ ਦੀ ਕੀ ਲੋੜ ਪਈ, ਪਹਿਲੇ ਹੀ ਭੀੜ ਸੀਗੀ ਉਹਦੇ ਵਿੱਚ ਬਣਾਤੀਆਂ, ਫਿਰ ਹੁਣ ਕਹਿੰਦੇ ਆਪਾਂ ਚੱਕਣੀਆਂ ਨਾ।
ਹੂੰ ਚੱਕੀਆਂ ਵੀ ਵਿਛਾ ਗਈਆਂ ਮੇਰੇ ਖਿਆਲ ਨਾਲ। ਹਾਂਜੀ ਹਾਂਜੀ ਹਾਂਜੀ।
ਸੋ ਉੱਦਾਂ ਹੀ ਉਹ ਕਰ ਰਿਹਾ ਵੀ ਉਹਦੇ ਵਿੱਚ ਇੱਕ ਕੋਰਟ ਨੇ ਡਿਸੀਜਨ ਦੇ ਦਿੱਤਾ ਸੀ ਵੀ ਨਹੀਂ, ਵੀ ਤੁਸੀਂ ਲੋਕਾਂ ਨੂੰ ਉੱਤੇ ਪਾ ਰਹੇ ਆ, ਕੀ ਉਹਨੂੰ ਕਹਿੰਦੇ ਆ, ਰਿਸਕ ਤੇ ਪਾ ਰਹੇ ਆ।
ਹੂੰ
ਤੇ ਬਟ ਉਹਨਾਂ ਨੇ ਫਿਰ ਅਪੀਲ ਕੀਤਾ ਤੇ ਕਹਿੰਦੇ ਅਲਬਰਟਾ ਦੇ ਜਿਹੜੇ ਟਰਾਂਸਪੋਰਟ ਮਿਨਿਸਟਰ, ਉਹਨਾਂ ਨੇ ਵੀ ਕਿਹਾ ਵੀ ਅਸੀਂ ਬੜੇ ਧਿਆਨ ਨਾਲ ਵਾਚ ਕਰ ਰਹੇ ਹਾਂ, ਕਿਉਂਕਿ ਇਹ ਕੋਰਟ ਸਿਸਟਮ ਇਦਾਂ ਹੁੰਦਾ ਵੀ ਜਿਹੜਾ ਡਿਸੀਜਨ ਇੱਕ ਕੋਰਟ ਦੇ ਦਿੰਦਾ ਨਾ, ਬਾਕੀ ਕੋਰਟ ਉਹਨੂੰ ਰੈਫਰੈਂਸ 'ਚ ਲੈਂਦੇ ਨੇ। ਸੋ ਹੋ ਸਕਦਾ ਹੈ ਵੀ ਉਹ ਇਹ ਇਹਨਾਂ ਦਾ ਵੀ ਕੋਈ ਇਰਾਦਾ ਹੋਵੇ ਵੀ ਬਾਈਕ ਲੇਨ ਆ ਕੋਈ ਚੱਕਣ ਚੁੱਕਣ ਦਾ, ਕਿਉਂਕਿ ਇਹ ਜਿਹੜੇ ਬਾਈਕ ਲੇਨ ਬਣਦੀਆਂ, ਬਣ ਤਾਂ ਜਾਂਦੀਆਂ, ਲੋਕ ਉਹਦੀ ਫੈਸਿਲਿਟੀ ਲੈਂਦੇ ਕਿਉਂਕਿ ਸੇਫਟੀ ਹੁੰਦੀ ਹੈ, ਪਰ ਜੇ ਚੱਕ ਦੇਣੀ ਆ ਫਿਰ ਔਖਾ।
ਲੇਕਿਨ ਬਾਈਕ ਜ਼ਿਆਦਾ ਨਹੀਂ ਨਾ ਚਲਾਉਂਦੇ, ਇੱਕ ਅੱਧੀ ਬਾਈਕ ਹੁੰਦੀ ਹੈ, ਮਗਰ ਸਾਰਾ ਜਾਮ ਲੱਗਿਆ ਹੁੰਦਾ, ਕਈ ਵਾਰੀ ਸਿੰਗਲ ਰੋਡ ਐਸਾ ਹੁੰਦਾ।
ਉਹ ਹੁਣ ਹੁੰਦਾ ਤਾਂ, ਪਰ ਹੁਣ ਜੇ ਬਣ ਗਈ, ਜੇ ਸਪੈਸ਼ਲ ਡੈਜ਼ਿਗਨੇਟਡ ਆ ਬਾਈਕ ਲੇਨ ਬਾਈਕ ਲਈ, ਤਾਂ ਫਿਰ ਉਹਦਾ ਰਾਈਟ ਆ।
ਫਿਰ ਹੁਣ ਚੱਕਣ ਦੀ ਲੋੜ ਪੈ ਗਈ ਹੋਣੀ ਹੈ।
ਤਾਂ ਉਹੀ ਗੱਲ ਹੋਈ ਹੋਣੀ, ਚੱਕਣ ਦੀ ਲੋੜ ਪੈ ਗਈ, ਹੁਣ ਚੱਕਣ ਨੂੰ ਅਗਲੇ ਚੱਕਣ ਨਹੀਂ ਦਿੰਦੇ।
ਟ੍ਰੈਫਿਕ ਉੱਥੇ ਹੁੰਦਾ ਹੋਣਾ ਜ਼ਿਆਦਾ।
ਰਖਾ ਲੈਂਦੇ ਆ ਸਮਾਨ, ਵਿੱਚ ਚੱਕਣ ਦਿੰਦੇ ਨਹੀਂ।
ਬਿਲਕੁਲ ਜੀ। ਤੇ ਆਪਣੀ ਜਿਹੜੀ ਕੈਨੇਡਾ ਦੇ ਵਿੱਚ ਰੀਅਲ ਸਟੇਟ ਮਾਰਕੀਟ ਕਹਿੰਦੇ ਹੁਣ ਅਪ ਹੋਈ ਆ, ਤੇ ਇਹਦੇ 'ਚ ਆਪਣੇ ਅਲਬਰਟਾ ਕਿੱਥੇ ਸਟੈਂਡ ਕਰ ਰਿਹਾ?
ਇਹ ਜੀ ਆਪਾਂ ਇਹ ਬੜੀ ਕਹਿੰਦੇ ਹੈਰਾਨੀ ਵਾਲੀ ਗੱਲ ਆ ਵੀ ਪਿਛਲੇ ਜੇ ਮਹੀਨੇ ਤੋਂ ਮਹੀਨੇ, 2 ਮਹੀਨਿਆਂ ਦੀ ਗੱਲ ਕਰੀਏ ਤੇ ਪਿਛਲੇ ਮਹੀਨੇ ਜਿਹੜਾ ਜੂਨ ਦੇ ਵਿੱਚ ਕਹਿੰਦੇ 2 ਮਈ ਦੇ ਵਿੱਚ 2.8 ਤੇ ਜੂਨ ਦੇ ਵਿੱਚ 2.3.5 ਜਿਹੜੀ ਆ ਉਹ ਇਨਕਰੀਜ਼ ਹੋਈ ਆ ਰੀਸੇਲ ਵੈਲਿਊ ਜਿਹੜੀ, ਰੀਸੇਲ ਘਰਾਂ ਦੀ ਰੀਸੇਲ। ਪਰ ਅਲਬਰਟਾ ਜਿਹੜੀ ਥੋੜੀ ਜਿਹੀ ਟਰੈਕ ਤੋਂ ਪਰੇ ਆ, ਇੱਥੇ ਘਟੀ ਆ।
ਤੇ ਇੱਥੇ ਘਰ ਹੋਰ ਜ਼ਿਆਦਾ ਬਣ ਜਾਣੇ ਅੱਗੇ ਹੁਣ।
ਇੱਥੇ ਘਰ, ਇੱਥੇ ਮੈਨੂੰ ਲੱਗਦਾ ਵੀ ਜਿਸ ਹਿਸਾਬ ਨਾਲ ਆਪਾਂ ਬੰਦੇ ਬੁਲਾਈ ਗਏ ਨਾ, ਜਿੱਦਾਂ ਹੁੰਦਾ ਨੀ ਵੀ ਰਿਸ਼ਤੇਦਾਰ ਬੁਲਾਈ ਗਏ, ਬੁਲਾਈ ਗਏ, ਬੁਲਾਈ ਗਏ, ਚਾਰ ਪੰਜ ਰਿਸ਼ਤੇਦਾਰ ਆਏ, ਪੰਜਵਾਂ ਰਿਸ਼ਤੇਦਾਰ ਕਹਿੰਦਾ ਯਾਰ ਉੱਥੇ ਤਾਂ ਸੇਵਾ ਹੀ ਨਹੀਂ ਹੁੰਦੀ। ਤਾਂ ਕੁਝ ਇਦਾਂ ਦਾ ਵੀ ਕੁਝ ਹੋ ਗਿਆ ਹੋਣਾ, ਕਿਉਂਕਿ ਆਪਾਂ ਬੰਦੇ ਬੁਲਾ ਲਏ, ਲੋਕ ਸਾਡੀ ਗੱਲ ਮੰਨ ਕੇ ਭੱਜੇ ਆਏ ਨੇ, ਪਰ ਜੋ ਉਹਨਾਂ ਨੂੰ ਇੱਥੇ ਕਿਉਂਕਿ ਤਿਆਰੀ ਨਹੀਂ ਸੀਗੀ ਗਵਰਨਮੈਂਟ ਦੀ, ਇਹ ਤਾਂ ਸਾਰੇ ਗਵਰਨਮੈਂਟ ਨੂੰ ਵੀ ਮੰਨਣਾ ਚਾਹੀਦਾ ਵੀ ਆਪੋਜੀਸ਼ਨ ਵੀ ਇਸ ਕਰਕੇ ਕਹਿੰਦੇ ਵੀ ਤੁਸੀਂ ਬੰਦੇ ਤਾਂ ਬੁਲਾ ਲਏ, ਪਰ ਉਹਦੀ ਉਨੀ ਤਿਆਰੀ ਨਹੀਂ ਸੀ। ਹੁਣ ਉਹਦੇ ਕਰਕੇ ਜਦੋਂ ਆਣੇ ਘਟ ਗਏ ਤੇ ਇੱਥੇ ਵੀ ਕੰਮ ਦਾ ਜਿਹੜਾ ਕੰਮ ਡਾਵਾਂਡੋਲ ਜਿਹਾ ਚੱਲਿਆ ਤੇ ਉਸ ਤੋਂ ਬਾਅਦ ਆ ਜਿਹੜਾ ਨਵਾਂ ਰੈਫਰੈਂਡਮ ਦਾ ਚੱਕਰ ਪਿਆ ਵੀ ਵੱਖਰਾ ਹੋਣਾ ਕਿ ਨਹੀਂ ਹੋਣਾ, ਉਹਦੇ ਕਰਕੇ ਵੀ ਕਈ ਲੋਕ ਜਿਹੜੇ ਆ ਉਹ ਨਹੀਂ ਹੋਣੇ ਆ। ਇਸ ਕਰਕੇ ਘਰਾਂ ਦੇ ਵਿੱਚ ਜਿਹੜਾ ਥੋੜਾ ਜਿਹਾ ਪ੍ਰੋਬਲਮ ਪੈ ਗਈ ਆ ਤੇ ਰੀਸੇਲ ਜਿਹੜੀ ਹੁੰਦੀ ਸੀ ਘਰਾਂ ਦੀ, ਉਹ ਕਹਿੰਦੇ ਘਟ ਗਈ ਆ ਥੋੜੀ ਇੱਥੇ, ਥੋੜੀ ਜ਼ਿਆਦਾ ਨਹੀਂ, ਮਤਲਬ ਥੋੜੀ ਉਹਦੀ ਵੈਲਿਊ ਨਹੀਂ ਕਹਿੰਦੇ ਵੀ ਉਹਦੀ ਜਿਹੜੀ ਕੁਆਂਟੀਟੀ ਜਿਹੜੀ ਆ ਉਹ ਵਿਕਣ ਦੀ ਜਿਹੜੀ ਥੋੜੀ ਸਲੋ ਜ਼ਰੂਰ ਹੋਈ ਆ, ਬਟ ਆਲ ਓਵਰ ਕੈਨੇਡਾ ਜਿਹੜੀ ਉਹ ਵਧੀਆ ਸਾਰੇ ਪ੍ਰੋਵਿੰਸ ਦੇ ਤਕਰੀਬਨ।
ਠੀਕ। ਤੇ ਆਪਣੇ ਅਗਲੀ ਖਬਰ ਕਰਦੇ ਹਾਂ ਜੀ, ਆਪਣੀ ਕਾਫੀ ਮੇਨ ਖਬਰ, ਜਿਸ ਤਰ੍ਹਾਂ ਨਿਊਜ਼ ਆ ਰਹੀਆਂ ਹੈਗੀਆਂ, ਯੂਕੇ ਨੇ ਫਿਲਿਸਤੀਨ ਨੂੰ ਇੱਕ ਅੱਡ ਦੇਸ਼ ਮੰਨਣ ਲਈ ਵੱਲ ਨੂੰ ਵੱਧ ਗਿਆ ਜੀ, ਤੇ ਆਪਣਾ ਹੁਣ ਕੈਨੇਡਾ ਦਾ ਕੀ ਸਟੈਂਡ ਹੈ ਜੀ?
ਦੇਖੋ ਜੀ, ਜ਼ਿਆਦਾਤਰ ਜਿਹੜਾ ਅੱਗੇ ਨਾ ਸ਼ੁਰੂ ਬਹੁਤ ਚਿਰ ਪਹਿਲਾਂ ਕੈਨੇਡਾ ਜਿਹੜਾ ਹੁੰਦਾ ਸੀ ਯੂਕੇ ਪ੍ਰੋ ਹੁੰਦਾ ਸੀ, ਵੀ ਜੋ ਯੂਕੇ ਕਰਦਾ ਸੀ ਉਹ ਕਰਦੇ ਸੀ। ਪਰ ਕੁਝ ਸਮੇਂ ਤੋਂ ਇਹ ਮੂਵ ਹੋ ਗਿਆ ਸੀ, ਇਹ USA ਤੇ ਹੋ ਗਿਆ ਸੀ। ਹੁਣ ਦੁਬਾਰਾ ਫਿਰ ਸ਼ਿਫਟ ਹੋਇਆ ਵਾ।
ਹੂੰ ਹੂੰ
ਦੁਬਾਰਾ ਸ਼ਿਫਟ ਇਹ ਹੋਇਆ ਵਾ ਵੀ ਦੁਬਾਰਾ ਫਿਰ ਯੂਕੇ ਦੇ ਵੱਲ ਨੂੰ ਸਾਡਾ ਜਿਹੜਾ ਹੋਇਆ, ਕਿਉਂਕਿ ਬਹੁਤ ਚਿਰ ਬਾਅਦ ਕੋਈ ਆਪਣਾ ਜਿਹੜਾ ਕਿੰਗ ਆ ਜਾਂ ਜਿਹੜਾ ਕਹਿ ਸਕਦੇ ਕਰਾਊਨ ਦਾ ਜਿਹੜਾ ਰਿਪਰੈਜ਼ੈਂਟੇਟਿਵ ਉਹ ਪਹੁੰਚਿਆ ਸੀ। ਜਿਹੜੇ ਐਤਕੀ ਕਾਰਨੇ ਸਾਹਿਬ ਨੇ ਜਿਹੜੇ ਸਹੁੰ ਚੁੱਕ ਲਿਆ, ਪਾਰਲੀਮੈਂਟ ਦੇ ਪਹਿਲੇ ਦਿਨ ਸੈਸ਼ਨ 'ਚ ਆਇਆ ਸੀ, ਉਹ ਇੱਕ ਦਿਖਾਇਆ ਗਿਆ ਸੀ ਵੀ ਆਪਾਂ ਹੱਲੇ ਵੀ ਜਿਹੜੇ ਆ ਯੂਕੇ ਨੂੰ ਜੁੜੇ ਹੋਏ ਆ। ਸੋ ਯੂਕੇ ਨੇ ਵੀ ਇਹ ਕਿਹਾ ਜੀ ਉਹ ਸਪਟੰਬਰ ਦੇ ਵਿੱਚ, ਕਿਉਂਕਿ ਅੱਜ ਕੱਲ੍ਹ ਛੁੱਟੀਆਂ ਚੱਲਦੀਆਂ ਪਈਆਂ, ਸਪਟੰਬਰ ਦੇ ਵਿੱਚ ਜਦੋਂ ਪਾਰਲੀਮੈਂਟ ਆਣੀ ਹੈ ਤੇ ਉਹ ਪੈਲੇਸਟੀਨ ਨੂੰ ਰੈਕੋਗਨਾਈਜ਼ ਕਰਨਗੇ। ਤੇ ਕਾਰਨੇ ਸਾਹਿਬ ਜੋ ਪ੍ਰਾਈਮ ਮਿਨਿਸਟਰ ਆਫ ਕੈਨੇਡਾ ਆਪਣੇ ਨੇ, ਉਹਨਾਂ ਨੇ ਵੀ ਇਹ ਦਿਖਾਇਆ, ਮਤਲਬ ਦੱਸਿਆ, ਸੰਦੇਸ਼ ਜਿਹਾ ਦਿੱਤਾ, ਇੱਕ ਸੰਕੇਤ ਵੀ ਆਪਾਂ ਵੀ ਇਹ ਕਰ ਸਕਦੇ ਹਾਂ ਜੀ।
ਫਿਰ ਜੇ ਆਪਣਾ ਇੱਧਰ ਨੂੰ ਵੱਧਦੇ ਆ ਤੇ ਜਿਸ ਤਰ੍ਹਾਂ ਆਪਣਾ ਪਹਿਲੇ ਰੇੜਕਾ ਚੱਲਦਾ ਪਿਆ ਟੈਰਿਫ ਦਾ, ਤੇ ਇਹ 'ਤੇ ਕੋਈ ਅਸਰ ਪਊਗਾ ਤਾਂ?
ਬਿਲਕੁਲ ਜੀ, ਉਹਨਾਂ ਨੇ ਕਹਿ ਦਿੱਤਾ, ਟਰੰਪ ਸਾਹਿਬ ਕਹਿੰਦੇ ਨੇ, ਉਹ ਕਹਿੰਦੇ ਵੀ ਠੀਕ ਹੈ ਜੀ, ਤੁਸੀਂ ਉਹਨੂੰ ਰੈਕੋਗਨਾਈਜ਼ ਕਰੋਗੇ ਤੇ ਇਹ ਜਿਹੜੀ ਸਾਡੀ ਆਪਸ 'ਚ ਡੀਲ ਚੱਲਦੀ ਹੈ, ਇਹ ਉਹਦੇ ਵਿੱਚ ਥੋੜ੍ਹਾ ਰੋੜਾ ਅਟਕਾਊਗਾ। ਪਰ ਹਾਂ, ਇਹ ਨਹੀਂ ਵੀ ਡੀਲ ਬ੍ਰੇਕਰ ਨਹੀਂ ਹੈਗਾ ਵੀ ਆਪਾਂ ਇਹ ਨਹੀਂ ਹੈਗੀ ਗੱਲ ਵੀ ਜੇ ਤੁਸੀਂ ਰੈਕੋਗਨਾਈਜ਼ ਕਰੋਗੇ ਅਸੀਂ ਡੀਲ ਨਹੀਂ ਕਰਾਂਗੇ, ਬਟ ਇਹ ਥੋੜ੍ਹਾ ਉਹਨੂੰ ਮੁਸ਼ਕਿਲ ਕਰ ਦੂਗਾ। ਸੋ ਉਹਨਾਂ ਨੇ ਰੇੜਕਾ ਤਾਂ ਪਾਇਆ ਹੀ ਹੈ ਕਿਉਂਕਿ ਉਹ ਸਪੋਰਟਰ ਨਹੀਂ ਨੇ ਨਾ ਇਸ ਚੀਜ਼ ਦੇ। ਤੋ ਪਰ ਕਈ ਦੇਸ਼ਾਂ ਨੇ, ਹਾਲੇ ਵੀ ਕਈ ਦੇਸ਼ ਐਸੇ ਨੇ ਜਿਨ੍ਹਾਂ ਨੇ ਉਹਨਾਂ ਨੂੰ ਮੰਨਿਆ ਨਹੀਂ ਹੈਗਾ, ਈਵਨ ਕਈ ਤਾਂ ਦੇਸ਼ ਵੀ ਨਹੀਂ ਮੰਨਦੇ ਤੇ ਐਗਜ਼ਿਸਟੈਂਸ ਹੀ ਨਹੀਂ ਮੰਨਦੇ। ਸੋ ਇਹ ਵੀ ਥੋੜ੍ਹੀਆਂ ਗੱਲਾਂ ਕੋਈ ਅਲੱਗ-ਅਲੱਗ ਆ, ਕੋਈ ਪੈਲਸਤੀਨ ਨੂੰ ਨਹੀਂ, ਫਿਲਸਤੀਨ ਨੂੰ ਨਹੀਂ ਮੰਨਦਾ, ਕੋਈ ਇਜ਼ਰਾਈਲ ਨੂੰ ਨਹੀਂ ਮੰਨਦਾ। ਸੋ ਇਹ ਥੋੜ੍ਹਾ ਰੇੜਕਾ ਜਿਹਾ ਚੱਲਿਆ ਆ। ਬਟ ਜਿਹੜਾ ਕੈਨੇਡਾ ਹੁਣ ਕਹਿੰਦੇ ਆਪਾਂ ਉਹਨਾਂ ਨੂੰ ਮੰਨਾਂਗੇ, ਜਾਂ ਯੂਕੇ ਤੋਂ ਬਾਅਦ ਉਹਨਾਂ ਨੇ ਵੀ ਮੰਨਿਆ, ਪਰ ਅਮਰੀਕਾ ਵਾਲੇ ਨੇ ਕਿਹਾ ਵੀ ਜੇ ਮੰਨਿਆ ਤਾਂ ਫਿਰ ਦੇਖ ਲਿਓ।
ਠੀਕ ਜੀ, ਤੇ ਅੱਜ ਵਾਸਤੇ ਜਿਹੜੀਆਂ ਖਬਰਾਂ ਸੀ ਇਤਨੀਆਂ ਹੀ ਹੈਗੀਆਂ ਨੇ, ਬਟ ਇੱਕ ਦੋ ਅਨਾਉਂਸਮੈਂਟ ਜ਼ਰੂਰ ਹੈਗੀਆਂ ਸਾਡੇ ਕੋਲ, ਤੇ ਉਹ ਵੀ ਆਪਾਂ ਅਸੀਂ ਦਰਸ਼ਕਾਂ ਦੇ ਨਾਲ ਸਾਂਝੀਆਂ ਕਰਨਾ ਚਾਹਾਂਗੇ। ਵੀ ਇੱਕ ਤਾਂ ਜਿਸ ਤਰ੍ਹਾਂ ਆਪਣੇ ਅਸੀਂ ਤਕਰੀਬਨ ਰੋਜ਼ ਦੱਸਦੇ ਆ ਰਹੇ ਹਾਂ ਪਿਛਲੇ ਇੱਕ ਦੋ ਦਿਨਾਂ ਤੋਂ ਵੀ ਜਿਹੜਾ 3 ਅਗਸਤ ਨੂੰ ਆਪਣੇ ਸੰਡੇ ਵਾਲੇ ਦਿਨ ਦੁਪਹਿਰੇ ਜਿਹੜਾ ਨਾਰਥ ਵਿੱਚ ਗੁਰੂ ਘਰ ਹੈਗਾ ਆ, ਉੱਥੇ 12 ਵਜੇ ਤੋਂ ਇੱਕ ਵਿਸ਼ੇਸ਼ ਦੀਵਾਨ ਸਜਾਇਆ, ਕੀਰਤਨ ਦਰਬਾਰ ਸਜਾਇਆ ਜਾ ਰਿਹਾ, ਜਿਸ ਦੇ ਵਿੱਚ ਸੰਤ ਦਲੇਰ ਸਿੰਘ ਜੀ ਖਾਲਸਾ ਖੇੜੀ ਵਾਲਿਆਂ ਨੇ ਹਾਜ਼ਰੀ ਲਾਉਣੀ ਆ। ਤੇ ਆਪਣਾ ਇੱਕ ਗੁਰਦੁਆਰਾ ਸਿੰਘ ਸਭਾ ਐਡਮਿੰਟਨ ਦੇ ਵਿੱਚ ਸ਼ਾਮ ਨੂੰ 2 ਅਗਸਤ ਤੋਂ ਲੈ ਕੇ 6 ਵਜੇ ਤੱਕ ਇੱਕ ਵਿਸ਼ੇਸ਼ ਕੀਰਤਨ ਦਰਬਾਰ ਇੱਥੇ ਵੀ ਸਜਾਇਆ ਜਾ ਰਿਹਾ ਹੈ ਸ਼ਾਮ ਦੇ ਦੀਵਾਨਾਂ ਤੋਂ ਬਾਅਦ। ਤੇ ਇਹਦੇ ਵਿੱਚ ਭਾਈ ਮਨਿੰਦਰ ਸਿੰਘ ਜੀ ਸ਼੍ਰੀਨਗਰ ਵਾਲਿਆਂ ਨੇ, ਇਹਨਾਂ ਨੇ ਵਿਸ਼ੇਸ਼ ਤੌਰ 'ਤੇ ਹਾਜ਼ਰੀ ਭਰਨੀ ਆ। ਤੇ ਇੱਕ ਜਿਸ ਤਰ੍ਹਾਂ ਅਸੀਂ ਹੋਰ ਦੱਸਦੇ ਆ ਰਹੇ ਹੈਗੇ ਆ, 10 ਤਰੀਕ ਨੂੰ ਆਪਣੇ ਹਿੰਦੂ ਮੰਦਰ ਦੇ ਵਿੱਚ ਹਿੰਦੂ ਹੈਰੀਟੇਜ ਜੋ ਹੈਗਾ ਆ ਮੰਥ, ਹਾਂਜੀ, ਉਹ ਮਨਾਇਆ ਜਾਣਾ ਹੈਗਾ ਆ।
ਬਿਲਕੁਲ ਜੀ। ਚੌਥਾ ਜਿਹੜਾ, ਹਾਂਜੀ।
ਤੇ ਇਹਨਾਂ ਸਾਰਿਆਂ ਪ੍ਰੋਗਰਾਮਾਂ ਨੂੰ ਅਸੀਂ ਤਕਰੀਬਨ ਆਪਣੇ VTV Punjabi ਦੇ ਪਲੇਟਫਾਰਮ ਤੋਂ ਲਾਈਵ ਟੈਲੀਕਾਸਟ ਕਰਾਂਗੇ ਤੇ ਤੁਸੀਂ ਸਾਰੇ ਪ੍ਰੋਗਰਾਮਾਂ ਨੂੰ ਜ਼ਰੂਰ ਦੇਖਿਓ। ਤੇ ਜਿਹੜੇ ਉੱਥੇ ਨਹੀਂ ਪਹੁੰਚ ਸਕਦੇ ਉਹ TV 'ਤੇ ਜਾਂ ਆਪਣੇ YouTube ਦੇ ਮਾਧਿਅਮ ਰਾਹੀਂ ਉਹਨੂੰ ਦੇਖਿਓ, ਤੇ ਜਿਹੜੇ ਪਹੁੰਚ ਸਕਦੇ ਆ ਉੱਥੇ ਜ਼ਰੂਰ ਪਹੁੰਚਿਓ। ਤੇ ਅੱਜ ਵਾਸਤੇ ਇਤਨਾ ਹੀ, ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਅੰਤ ਦੇ ਵਿੱਚ?
ਬਿਲਕੁਲ ਜੀ, ਮੈਂ ਤੁਹਾਡੀ ਇਸੇ ਗੱਲ ਨੂੰ ਦੁਬਾਰਾ ਇਹਨਾਂ ਨੂੰ ਕਹਿਣਾ ਚਾਹੁੰਦਾ ਵੀ ਜ਼ਰੂਰ ਪਹੁੰਚੋ। ਜਿਵੇਂ ਕਿ ਤੁਸੀਂ ਦੱਸਿਆ ਵੀ 2 ਤਰੀਕ ਤੋਂ ਲੈ ਕੇ 6 ਤਰੀਕ ਤੱਕ ਸ਼ਾਮ ਨੂੰ 7 ਵਜੇ ਤੋਂ ਲੈ ਕੇ 8 ਵਜੇ ਤੱਕ ਗੁਰਦੁਆਰਾ ਸਿੰਘ ਸਾਹਿਬ ਤੋਂ ਹੋਣਾ ਆਪਾਂ ਲਾਈਵ। ਤੁਸੀਂ ਸਾਡੇ YouTube ਤੇ, Facebook ਤੇ ਤੇ ਆਪਣਾ IPTV ਤੇ ਦੇਖ ਸਕਦੇ ਹੋ। ਤੇ ਬਾਕੀ ਕੋਈ ਵੀ ਸਾਡੇ ਨਾਲ ਅਗਰ ਤੁਸੀਂ ਵੀ ਆਪਣੇ ਕੋਈ ਸਕਿੱਲ ਐਸੇ ਨੇ ਜਿਨ੍ਹਾਂ ਨੂੰ ਸਾਡੇ TV ਦੇ ਨਾਲ ਤੁਸੀਂ ਸ਼ੇਅਰ ਕਰਨਾ ਚਾਹੁੰਦੇ ਹੋ, ਅਗਰ ਤੁਸੀਂ ਵੀ ਚਾਹੁੰਦੇ ਹੋ ਕਿ ਆਪਣੇ ਆਪ ਨੂੰ ਇੱਕ ਹੋਸਟ ਦੇ ਤੌਰ 'ਤੇ ਪ੍ਰਸਤੁਤ ਕਰਨਾ, ਤੇ ਤੁਸੀਂ ਸਾਡੇ ਨਾਲ ਕੰਨੈਕਟ ਕਰ ਸਕਦੇ ਹੋ। ਬਾਕੀ ਜਿੰਨੇ ਵੀ ਐਡਮਿੰਟਨ ਅਤੇ ਅਲਬਰਟਾ ਦੇ ਬਿਜ਼ਨਸਮੈਨ ਨੇ, ਉਹਨਾਂ ਨੂੰ ਵੀ ਆਪਾਂ ਬੇਨਤੀ ਕਰਦੇ ਹਾਂ, ਅਗਰ ਤੁਸੀਂ ਵੀ ਆਪਣੇ ਬਿਜ਼ਨਸ ਨੂੰ ਸਾਡੇ ਪਲੇਟਫਾਰਮ ਤੋਂ ਪ੍ਰਮੋਟ ਕਰਨਾ ਚਾਹੁੰਦੇ ਆ ਤਾਂ ਤੁਸੀਂ ਕਦੀ ਨਿਰਾਸ਼ ਨਹੀਂ ਹੋਵੋਗੇ। ਸਾਡੇ ਕੋਲ ਹਰ ਵੱਡੇ ਤੋਂ ਵੱਡੇ ਤੇ ਛੋਟੇ ਤੋਂ ਛੋਟੇ ਸਟਾਰਟਅਪ ਬਿਜ਼ਨਸ ਦੇ ਲਈ ਅਲੱਗ-ਅਲੱਗ ਪਲਾਨ ਨੇ ਤੇ ਉਹ ਪਲਾਨ ਤੁਹਾਡੇ ਹਿਸਾਬ ਦੇ ਨਾਲ ਬਣਾਏ ਹੋਏ ਨੇ ਤੇ ਅਗਰ ਉਹਨਾਂ ਨੂੰ ਆਪਾਂ ਹੋਰ ਵੀ ਤੁਹਾਡੇ ਹਿਸਾਬ ਨਾਲ ਅਗਰ ਫਲੈਕਸੀਬਲ ਕਰਬਿਟੀ ਲਿਆ ਸਕਦੇ ਹਾਂ। ਤੇ ਬਾਕੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਤੁਹਾਨੂੰ ਇਨਫੋਰਮੇਸ਼ਨ ਚਾਹੀਦੀ ਹੋਵੇ ਤਾਂ ਸਾਨੂੰ ਜਿਹੜੇ ਆ ਥੱਲੇ ਆ ਰਹੇ ਨੰਬਰ ਤੇ ਜਾਂ ਸਾਨੂੰ ਈਮੇਲ ਤੇ ਜ਼ਰੂਰ ਸੰਪਰਕ ਕਰੋ।
ਤੇ ਅੱਜ ਬਸ ਇਤਨਾ ਹੀ, ਤੇ ਤੁਸੀਂ ਦੇਖਦੇ ਰਹੋ VTV-PUNJABI victory of truth. ਤੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਆਦਾਬ।
ਆਦਾਬ।